ਮਾੜੀ ਕਿਸਮਤ, ਮਾੜੀ ਕਿਸਮਤ, ਮਾੜੀ ਕਿਸਮਤ, ਸਨੇਚਰਾਂ ਦੀ ਮਾੜੀ ਕਿਸਮਤ। ਜਿਸ ਗਲੀ 'ਚ ਭੱਜੇ ਗਲੀ ਬੰਦ ਨਿਕਲੀ ਤੇ ਆ ਗਏ ਲੋਕਾਂ ਦੇ ਅੜਿੱਕੇ ਅੜਿੱਕੇ ਅੜਿੱਕੇ।
ਚੀਜ਼ ਲੈ ਕੇ ਨਿਕਲੇ, ਠੀਕ ਆ, ਆਹ ਮੁੰਡੇ ਦਾ ਫੋਨ ਖੋਇਆ ਇਹਨਾਂ ਨੇ।
ਠੀਕ।
ਇਹ ਮਾੜੀ ਕਿਸਮਤ, ਮਾੜੀ ਕਿਸਮਤ ਇਹਨਾਂ ਦੀ ਬੰਦ ਗਲੀ
ਤੁਹਾਡਾ ਫੋਨ
ਜੀ ਮੇਰਾ। ਯਾਰ ਮੈਂ ਕੋਈ ਗਲਤੀ ਨਾ ਹੋ ਗਿਆ।
ਗਲਤੀ ਗਲਤੀ ਗਲਤੀ।
ਯਾਰ ਮੈਂ ਕੋਈ ਗਲਤੀ ਨਾ ਹੋ ਗਿਆ। ਯਾਰ ਮੈਂ ਕੋਈ ਗਲਤੀ ਨਾ ਹੋ ਗਿਆ।
ਇਹ ਤਸਵੀਰਾਂ ਨੇ ਜਲੰਧਰ ਦੇ ਕ੍ਰਿਸ਼ਨਾ ਨਗਰ ਦੀਆਂ, ਜਿੱਥੇ ਕਿ ਇੱਕ ਨੌਜਵਾਨ ਦਾ ਮੋਬਾਈਲ ਫੋਨ ਖੋਹ ਕੇ ਸਨੇਚਰ ਭੱਜ ਗਏ।
ਤੁਹਾਡਾ ਫੋਨ
ਸਨੇਚਰ ਇਸ ਗੱਲ ਤੋਂ ਅਣਜਾਣ ਸੀ ਕਿ ਅਗਲੀ ਗਲੀ ਬੰਦ ਹੈ। ਬਸ ਫਿਰ ਕੀ ਸੀ, ਬੰਦ ਗਲੀ 'ਚ ਵੜ ਗਏ, ਲੋਕਾਂ ਨੇ ਕਰ ਲਏ ਕਾਬੂ। ਫਿਰ ਮੌਕੇ ਤੇ ਕੀ ਕੁਝ ਹੋਇਆ, ਆਓ ਤੁਹਾਨੂੰ ਦਿਖਾਉਂਦੇ ਹਾਂ। DainikMail Punjabi TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
कौन सा था फोन?
Oppo S18।
Oppo 18 कैसे खोया था?
वो छीन लिया मेरा फोन, ओके क्या बस छीन लिया, कान में लगाने के लिए फोन छीन लिया।
ਬੰਦ ਗਲੀ ਚ ਵੜ ਗਏ, ਬੰਦ ਗਲੀ ਚ ਵੜ ਕੇ ਮੈਂ ਪਿੱਛੇ ਪਿੱਛੇ ਭੱਜਿਆ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਈ ਸੰਜੇ ਹੈ।
ਕਿੱਥੇ ਰਹਿੰਦੇ ਹੋ?
ਚਲੋ ਇੱਧਰ ਰਹਿਣਾ ਵਾ ਤੇਲ ਵਾਲੀ।
ਚੋਰੀ ਕਰਦੇ ਹੋ?
ਅੱਜ ਅੱਜ ਨਹੀਂ।
ਚੋਰੀ ਕਰਦੇ, ਨਸ਼ਾ ਕਰਦੇ ਹੋ?
ਨਸ਼ਾ ਨਹੀਂ, ਸੈਂਟਰ ਦੀ ਦਵਾਈ ਖਾ ਰਿਹਾ ਸਰ।
ਤੇ ਫਿਰ ਚੋਰੀ ਕਰਕੇ?
ਭਾਈ ਯਾਰ ਮੈਂ ਕੋਈ ਗਲਤੀ ਨਾ ਹੋ ਗਿਆ।
ਨਹੀਂ। ਗਲਤੀ ਕਿੰਨੀਆਂ ਗਲਤੀਆਂ ਕੀਤੀਆਂ ਅੱਗੇ?
ਇੱਕ ਵਾਰੀ ਆ ਭਾਈ।
ਹਾਂਜੀ।
ਇੱਕ ਵਾਰੀ।
ਜਦੋਂ ਚੋਰ ਫੜਿਆ ਜਾਂਦਾ ਉਦੋਂ ਇੱਕ ਵਾਰੀ ਗਲਤੀ ਹੁੰਦੀ ਆ।
ਸਾਰੇ ਯਾਰ।
ਤੁਸੀਂ ਵੀ ਨਾਲ ਹੀ ਹੋ ਭਾਈ?
ਮੈਂ ਭਾਈ ਮਗਰ ਬੈਠਾ ਹੀ ਬੰਦੇ
ਤੇ ਨਾਲ ਚੋਰੀ ਕੀਤੀ ਹੈ ਨਾ?
ਨਹੀਂ ਭਾਈ, ਮੈਨੂੰ ਤਾਂ ਪਤਾ ਹੀ ਨਹੀਂ ਇਹਨੇ ਚੋਰੀ ਕਰ ਲਈ, ਮੈਂ ਤਾਂ
ਹਾਂ? ਤੈਨੂੰ ਪਤਾ ਨਹੀਂ ਤੇ ਤੂੰ ਨਾਲ ਕਿੱਦਾਂ ਆ ਗਿਆ?
ਮੈਂ ਭਾਈ ਇਹਨਾਂ ਨਾਲ ਜਾਣਾ ਸੀ ਘਰੇ ਆਪਣੇ, ਮੈਂ ਦਵਾਈ ਖਾ
ਕੋਈ ਗੱਲ ਨਹੀਂ ਸਰ। ਦੇਖ ਸਕਦੇ ਹੋ ਚੋਰਾਂ ਨੂੰ ਲੈ ਕੇ ਜਾਇਆ ਜਾ ਰਿਹਾ, ਜਿਹੜੇ ਦਿਨ ਚੜ੍ਹਦੇ ਹੀ ਚੋਰੀਆਂ ਕਰ ਰਹੇ ਆ। ਮੌਕੇ ਤੇ ਜਿਹੜੇ ਚੋਰ ਫੜੇ ਆ, ਤਸਵੀਰਾਂ ਦਿਖਾ ਰਹੇ ਆ ਜਲੰਧਰ ਦੇ ਕ੍ਰਿਸ਼ਨਾ ਨਗਰ ਦੀਆਂ ਮੌਕੇ ਦੀਆਂ, ਕਿ ਨਸ਼ਾ ਕਾਰਨ ਜਿਹੜੀ ਲੋਕਾਂ ਕੋਲ ਚੋਰੀ ਕੀਤੀ ਜਾਂਦੀ ਆ, ਲੋਕਾਂ ਦੇ ਫੋਨ ਖੋਏ ਜਾਂਦੇ ਆ। ਵਕਤ ਦਾ ਸ਼ੇਅਰ ਕਰੋ, ਕਮੈਂਟ ਕਰੋ ਕਿ ਚੋਰਾਂ ਨੂੰ ਜਿਹੜੀ ਨੱਥ ਪਾਈ ਜਾਵੇ।
ਭਾਈ, ਅੱਗੇ ਵੀ ਕਰਦੇ ਹੋ ਚੋਰੀਆਂ?
ਹਾਂਜੀ ਭਾਜੀ, ਤੁਸੀਂ ਅਲੀ ਮਹੱਲੇ ਉਧਰ ਰਹਿੰਦੇ ਤੇ ਇੱਧਰ ਕਿੱਧਰ ਆ ਗਏ ਅੱਜ?
ਭਾਈ ਆ ਸੱਤ ਕਟਾ ਤੇ ਉਧਰੋਂ ਇਹਨੂੰ ਲਾਂ ਚੱਲਾ ਹੀ ਨਾ।
ਤੈਨੂੰ ਲਾਂਚ ਚਲਾਈ ਤੇ
ਬੋਲੋ ਨਹੀਂ ਲੱਗੇ ਅੱਗੇ ਮੈਂ ਨਹੀਂ ਲੱਗੇ ਭਾਈ ਬੰਦਾ ਕਿੱਥੇ ਅੱਗੇ ਬੈਠੋ ਹੈ, ਅੱਗੇ ਬੈਠੋ ਤੇ ਅੱਗੇ ਬੈਠੋ।
ਦੇਖ ਸਕਦੇ ਹੋ ਬਿਠਾਇਆ ਗਿਆ ਗੱਡੀ ਦੇ ਵਿੱਚ, ਹੁਣ ਚੋਰਾਂ ਨੂੰ ਲਿਜਾਇਆ ਜਾ ਰਿਹਾ ਬਸਤੀ ਬਾਬਾ ਖੇਲ ਥਾਣੇ ਦੇ ਅੰਦਰ।
ਡਰ ਨਹੀਂ ਆਇਆ ਭਾਜੀ।
ਦੇਖ ਸਕਦੇ ਹੋ ਜਿਹੜੀ ਐਕਟਿਵਾ ਵੀ ਆ ਜਿਹੜੀ ਹੁਣ ਲਿਜਾਈ ਜਾ ਰਹੀ ਆ ਮੌਕੇ ਤੇ।
आपका फोन मिल गया अभी?
मेरे पास।
ठीक। ਓਕੇ, ਫੋਨ ਨੀਲਾ ਰਾਮ ਦਿੱਤਾ ਜਾਊਗਾ ਉਹਨਾਂ ਨੂੰ ਜਿੱਦਾਂ ਕਿ ਜਾਂ ਕੋਰਟ ਤੋਂ
ਅੰਦਰ ਪਿੱਛੇ ਬਹਿ ਜਾਓ,
ਚੱਲ ਤੂੰ ਲੈ ਮੋਟਰ ਆਪਣਾ।
ਚੱਲ।
ਦੇਖੀ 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 ਦੇਖੀ।
ਚੱਲ ਗੱਡੀ ਚੱਲ ਪਿੱਛੇ ਚੱਲ, ਉਧਰੋਂ ਚੱਲ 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 ਚੱਲ। ਮੇਰੀ ਵੀ
ਦੇਖ ਸਕਦੇ ਹੋ ਚੋਰ ਨੂੰ ਲੈ ਕੇ ਜਾ ਰਹੇ ਆ ਗੱਡੀ ਦੇ ਬਸਤੀ ਬਾਵਾ ਖੇਲ ਥਾਣੇ ਦੇ ਅੰਦਰ ਜਿਹੜੇ ਨੀਲਾ ਰਾਮ ਜਿਹੜੇ ਡਿਊਟੀ ਅਫਸਰ ਆ, ਜਿਹੜੇ ਲੈ ਕੇ ਜਾ ਰਹੇ ਆ ਮੌਕੇ ਤੇ। ਜਿਹੜੀ ਗੱਡੀ ਵੀ ਆ ਜਿਹੜੀ ਲਿਜਾਈ ਜਾ ਰਹੀ ਹੈ, ਐਕਟਿਵਾ ਜਿਹੜੀ ਮੌਕੇ ਤੇ ਹੁਣ ਲੈ ਕੇ ਜਾ ਰਹੇ ਆ। ਤਸਵੀਰਾਂ, ਮਹੱਲਾ ਇਕੱਠਾ ਹੋ ਚੁੱਕਾ ਵਾ। ਜਿਹੜੀ ਮਾਮਲਾ ਕੀ ਹੈ, ਦੱਸ ਦਿਓ।
ਸਰ, ਮੈਂ ਤਾਂ ਇੱਥੇ ਆਇਆ ਹੀ ਆ।
ਸਾਨੂੰ ਕਿੱਦਾਂ ਪਤਾ ਲੱਗਾ ਸਰ? ਕੀ ਨਾਮ ਆਪਣਾ?
100 ਦਾ ਪਤਾ ਫੋਨ ਗਿਆ ਤੇ ਕੁਮਰਤੀ ਨੇ ਕਰਨਗੇ ਜੋ ਕਾਰਵਾਈ ਉਹ ਦੇਖਦਾ ਦੂਜਾ ਅਫਸਰ ਆਂਦਾ ਤੇ ਕਾਰਵਾਈ ਜੋ ਕੀਤੀ ਜਾਏਗੀ ਦੋਨਾਂ ਦੇ ਖਿਲਾਫ ਉਹਨਾਂ ਦੇ। ਇੱਧਰ ਲੜ ਸਾਹਿਬ ਉੱਥੇ ਸਾਹਮਣੇ ਵੇਖ। ਠੀਕ ਹੈ, ਉਹ ਮੈਂ ਕਿਹਾ ਕਿ ਵੀ ਕੱਲ ਆਪਣੇ
ਸਰ, ਫੋਨ ਕੋਈ ਫੜਿਆ ਗਿਆ ਇਹਨਾਂ ਦੇ ਹੱਥੋਂ, ਜਿਹੜਾ ਫੋਨ ਇਹਨਾਂ ਦੇ ਜਿਹੜਾ ਸਮਾਨ?
ਦੋ ਫੋਨ ਛੋਟੇ ਫੜੇ ਆ ਉਹਨਾਂ ਕੋਲ।
ਫੜੇ ਆ?
ਹਾਂਜੀ, ਦੋ।
ਹੋਰ ਵੀ ਸਰ ਇਹਨਾਂ ਕੋਲ ਕੋਈ ਪ੍ਰਮਾਣ ਹੋਇਆ ਕੋਈ?
ਇਹਦੇ ਆਪਣੇ ਫੋਨ ਆ, ਦੋਨੇ ਇੱਕੋ ਰੰਗ ਦੇ ਫੋਨ।
ਸਰ, ਕਿਹੜੀ ਗੱਡੀ ਕਿਹੜੀ ਹੈ?
ਐਕਟਿਵਾ ਦੇਖੋ ਆ, ਮੈਂ
ਆ ਤਸਵੀਰਾਂ ਦਿਖਾ ਰਹੇ ਮੌਕੇ ਦੀਆਂ ਜਿਹੜੀਆਂ ਦੇਖ ਸਕਦੇ ਹੋ। ਜਿਹੜੀ ਗੱਡੀ ਹੈ ਨੰਬਰ PB08 EK 5141। ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲੰਧਰ ਕ੍ਰਿਸ਼ਨਾ ਨਗਰ ਦੀਆਂ। ਕਿਸੇ ਦੀ ਐਕਟਿਵਾ ਵੀ ਹੈਗੀ ਹੈ, ਦੇਖ ਸਕਦੇ ਹੋ ਜਿਹੜੀ ਐਕਟਿਵਾ ਵੀ ਫੜੀ ਹੈ ਮੌਕੇ ਤੇ ਦਿਖਾ ਰਹੇ ਆ।
ਕੰਬਲ ਕੁੰਬਲ ਹੀ ਪਏ ਆ।
ਤੁਸੀਂ ਨਸ਼ਾ ਕੀਤਾ?
ਨਹੀਂ ਸਰ, ਦਵਾਈ।
ਇਦਾਂ ਕੋ ਆਪਣੇ ਬੈਗ।
ਹਾਂਜੀ।
ਦੋਨੋਂ ਦਵਾਈ ਖਾਂਦੇ ਆ ਕਹਿੰਦੇ।
ਚੈੱਕ ਚੁੱਕ ਕੀਤਾ ਭਾਜੀ ਨੂੰ ਕੋਈ ਇਹਨਾਂ ਨੂੰ?
ਹਾਂਜੀ, ਐਕਟਿਵਾ ਚੈੱਕ ਕੀਤੀ ਆ ਇਹਨਾਂ ਦੀ, ਤਲਾਸ਼ੀ ਤਲੂਸ਼ੀ ਲਈ।
ਭਾਈ, ਅੱਜ ਪਹਿਲੀ ਵਾਰ ਆਏ ਜਾਂ ਅੱਗੇ ਵੀ ਆਏ ਗਲੀ 'ਚ?
ਅੱਗੇ ਨਹੀਂ ਦੇਖੇ ਕਦੀ, ਪਹਿਲੀ ਵਾਰ ਦੇਖੇ ਆ ਜੀ।
ਹਾਂਜੀ।
ਪਹਿਲੀ ਵਾਰ ਦੇਖੀ, ਅੱਗੇ ਨਹੀਂ ਦੇਖੇ ਕਦੀ ਇੱਧਰ।
ਅੱਗੇ ਨਹੀਂ ਕਦੇ?
ਅੱਗੇ ਨਹੀਂ ਕਦੀ ਦੇਖੇ।
ਉਹ ਸੁਣੇ ਤੇ ਆਇਆ, ਕਹਿੰਦੇ ਅੱਗੇ ਵੀ ਇਹਨੇ ਅੱਗੇ ਵੀ ਚੋਰੀਆਂ ਕਰਦੇ ਸੀ ਤੁਸੀਂ।
ਨਹੀਂ ਸਰ, ਕੀਤੀ।
ਹਾਂਜੀ ਭਾਈ, ਤੁਹਾਨੂੰ ਕਿੱਦਾਂ?
ਸਾਡੇ ਨਜ਼ਰ 'ਚ ਅੱਗੇ ਨਹੀਂ ਆਏ, ਪਹਿਲੀ ਵਾਰ ਦੇਖੇ ਆਪਾਂ ਇੱਧਰਲੇ ਪਾਸੇ ਸਾਡੇ ਮੁਹੱਲੇ 'ਚ ਆਏ ਆ ਤੇ ਇਹ ਬੰਦ ਗਲੀ 'ਚ ਵੜ ਗਏ।
ਲੀਡਰ ਮੈਂ ਨਹੀਂ ਕੀਤਾ।
ਉਹ ਇਹਨਾਂ ਦਾ ਨੁਕਸਾਨ ਹੋ ਗਿਆ ਤੇ ਮੁੰਡੇ ਸਾਡੇ ਭਰਾ ਨੇ ਇਹ ਤਾਂ ਕਰਕੇ ਫੜੇ ਗਏ ਨੇ।
ਪਤਾ ਨਹੀਂ ਕਿੰਨੇ ਕਿੱਥੇ ਗੱਡੀ ਲੈ ਕੇ ਆਵੇ।
ਭਾਈ, ਕਿਵੇਂ ਲੱਗਦਾ ਕਿ ਇਹ ਕਿੱਦਾਂ ਦੇ ਲੜਕੇ ਜਿਹੜਾ ਚੋਰ ਆ, ਦੇਖ ਸਕਦੇ ਹੋ ਕਿ
ਦੋ ਬੰਦੇ ਆ।
ਦਵਾਈ ਖਾਦੀ ਵੀ ਕਹਿੰਦੇ ਅਸੀਂ, ਇਸ ਦਾ ਮਤਲਬ ਨਸ਼ਾ ਕਰਦੇ ਆ ਤੇ ਬਾਕੀ ਤੁਸੀਂ ਦੇਖੋ।
ਭਾਈ, ਇੱਕ ਪਾਸੇ ਪੁਲਿਸ ਨੱਥ ਪਾ ਰਹੀ ਹੈ, ਇੱਕ ਪਾਸੇ ਚੋਰੀਆਂ ਕਰ ਰਹੀ ਹੈ। ਦਿਨ ਦਿਹਾੜੇ ਜਿਹੜੀਆਂ ਦੇਖ ਸਕਦੇ ਹੋ, ਇਹ ਚੜ੍ਹਦਾ ਦਿਨ ਨਹੀਂ ਹੈ, ਇੱਕ ਕੋਈ ਟਾਈਮ ਨਹੀਂ ਆ ਕਿ ਜਿਹੜਾ
ਇਹ ਜੀ ਇਹ ਨੱਥ ਪਾਉਣੀ ਚਾਹੀਦੀ ਹੈ। ਮੈਂ ਤਾਂ ਆਪ ਕਹਿੰਦਾ ਨੱਥ ਪਾਉਣੀ ਚਾਹੀਦੀ ਆ ਇਹਨਾਂ ਤੇ, ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇੱਕ ਮਿੰਟ ਮੇਰੀ ਗੱਲ।
ਉਹਦੇ ਇਦਾਂ ਵੀ ਇਹ ਬੰਦ ਗਲੀ 'ਚ ਵੜ ਗਏ ਸੀਗੇ ਤੇ ਵਾਪਸ ਤੇ ਆਹ ਭਰਾ ਸਾਡਾ ਆਪਾਂ ਦੋਨੋਂ
ਪਤਾ ਕੀ ਹੋਇਆ, ਬੰਦ ਗਲੀ 'ਚ ਵੜ ਗਏ ਆ। ਗਲੀ ਬੰਦ ਆ। ਜੱਸੀ ਬਾਜਵਾ ਜੀ ਨੇ ਤੇ ਉਹਨਾਂ ਨੂੰ ਦਬੋਚ ਲਿਆ ਉਸ ਟਾਈਮ ਮੌਕਿਆ ਤੇ ਇਹਨਾਂ ਨੂੰ।
ਤੇ ਜਦੋਂ ਮੁੜੇ ਆ।
ਤੇ ਤਾਂ ਵੀ ਨਹੀਂ ਮੰਨਦੇ ਸੀ ਕਿ ਅਸੀਂ ਫੋਨ ਫੜ ਚੱਕਿਆ ਆ।
ਇਹਨਾਂ ਦੀ ਤਲਾਸ਼ੀ ਲਈ ਆ,
ਤਲਾਸ਼ੀ ਲਈ, ਫੋਨ ਨਿਕਲਿਆ ਨਾ ਜੇਬ ਚੋਂ ਉਦੋਂ
ਫੇਰ ਇਹ ਮੰਨੇ।
ਨਹੀਂ, ਇਹ ਮੁੰਡੇ ਕੋਲ ਫੋਨ ਵੀ ਹੋਇਆ ਜਾਂ ਹੋਰ ਵੀ ਘਰੋਂ ਚੋਰੀ ਵੀ ਕੀਤੀ ਆ?
ਕੱਲਾ ਫੋਨ ਖੋਇਆ ਉਹ ਮੁੰਡੇ ਕੋਲ, ਉਹ ਪ੍ਰਵਾਸੀ ਬੰਦਾ ਵਾ, ਉਹਦੇ ਕੋਲੋਂ ਫੋਨ ਖੋਇਆ ਇਹਨਾਂ ਨੇ।
ਕੰਮ ਕਰਦਾ ਸੀ।
ਤਲਾਸ਼ੀ ਪਹਿਲਾਂ ਮੰਨਦੇ ਨਹੀਂ ਸੀ, ਫਿਰ ਤਲਾਸ਼ੀ ਲਈ ਇਹਨਾਂ ਦੀ, ਫਿਰ ਤਲਾਸ਼ੀ ਵਿੱਚੋਂ ਨਿਕਲਿਆ, ਫਿਰ ਮੰਨੇ।
ਜਿਹੜਾ ਫੋਨ ਖੋਇਆ।
घर कैसे खो लेकर गए थे आप?
मैंने कल मेरे पे फोन आया, मैंने रिसीव किया, मेरे से छीन लिया।
छीन लिए? कहाँ से छीना था आपका?
यही गली से आगे।
गली से? ये सीधा इधर गली में आ गए?
हाँ, इधर तो रास्ता नहीं, वरना भाग जाते।
ਆ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਕ੍ਰਿਸ਼ਨਾ ਨਗਰ ਦੀਆਂ। ਦੇਖ ਸਕਦੇ ਹੋ ਕਿ ਦੋ ਨੌਜਵਾਨ ਜਿਹੜੇ ਚੋਰ ਆ, ਚੋਰੀ ਕਰਦੇ ਫੜੇ ਗਏ ਆ ਨਸ਼ੇ ਦੇ ਕਾਰਨ, ਜੋ ਨਸ਼ਾ ਕਰਕੇ ਜਿਹੜਾ ਲੋਕਾਂ ਦੇ ਮੋਬਾਈਲ ਖੋਏ ਜਾਂਦੇ ਆ। ਭਾਈ, ਅੱਗੇ ਵੀ ਦੇਖ ਸਕਦੇ ਹੋ, ਅੱਗੇ ਵੀ ਨਸ਼ਾ ਕਰਦੇ ਤੁਸੀਂ ਫੋਨ ਚੋਰੀ?
ਸਰ, ਦਵਾਈ ਖਾਂਦਾ।
ਹਾਂਜੀ, ਨਸ਼ਾ ਕਰਦੇ ਭਾਈ ਤੁਸੀਂ ਨਾਲ ਉਹ ਕਹਿ ਰਹੇ ਆ।
ਆਪਣਾ ਖਿਆਲ ਖਿਆਲ ਕੀ ਲੱਗ ਰਿਹਾ, ਲੱਗ ਰਿਹਾ।
ਪਤਾ ਨਹੀਂ ਜੀ ਭਾਈ।
ਪਤਾ ਕਿੱਦਾਂ ਨਹੀਂ ਜੀ?
ਭਾਈ ਕਹਿ ਰਹੇ ਨਸ਼ਾ ਕੀਤਾ, ਬਾਕੀ ਪਤਾ ਨਹੀਂ ਜੀ, ਮੈਂ ਦਵਾਈ।
ਜੇਬ 'ਚ ਕੀ ਹੈ ਤੁਹਾਡੀ?
ਜੇਬ 'ਚ ਕੁਛ ਨਹੀਂ।
ਕੱਢ ਕੇ ਦਿਖਾ, ਹੋਰ ਕੱਢ ਕੇ ਦਿਖਾ, ਹੋਰ ਕੀ ਕੀ ਹੈ।
ਲੱਗ ਰਿਹਾ ਉਹ ਬਿਆਨ ਲੈਣ ਤੇਰੇ ਮਾਲੋ।
ਮੌਕੇ ਤੇ ਦੇਖ ਲਓ।
ਦੇਖ ਸਕਦੇ ਹੋ, ਜੇਬਾਂ ਵੀ ਤਲਾਸ਼ੀ ਕੀਤੀ ਜਾ ਰਹੀ ਆ।
ਆਪਣੇ ਆਪ ਕੱਢ ਲੈ, ਕੱਢ ਇਹਦਾ ਆਪਣੇ ਆਪ।
ਕੱਢ ਕੱਢੋ। ਕੱਢੋ ਕੱਢੋ ਪੰਨੀਆਂ ਪੁੰਨੀਆਂ ਨਾਲ ਦੀ।
ਭਾਈ, ਕੀ ਦੇਖਦੇ ਹੋ ਭਾਈ ਤੁਸੀਂ ਮਹੱਲੇ 'ਚ ਜਿਹੜੇ ਨੌਜਵਾਨ ਬੰਦੇ ਦੇਖ ਸਕਦੇ ਹੋ ਕਿ ਜਿਹੜੇ ਚੋਰੀ ਕਰ ਰਹੇ, ਦੇਖ ਸਕਦੇ ਹੋ?
ਇਹ ਨਸ਼ਾ ਕਰਦੇ ਨੇ ਜੀ, ਹੋਰ ਕੀ ਗੱਲ ਹੈ?
ਕਿ ਲੋਕ ਇੱਕ ਪਾਸੇ ਪੁਲਿਸ ਨੱਥ ਪਾ ਰਹੀ ਹੈ, ਇੱਕ ਪਾਸੇ ਚੋਰੀਆਂ ਕਰ ਰਹੇ ਆ, ਕੀ ਇਹਨਾਂ ਦਾ ਕੀ ਤੁਸੀਂ ਕੀ ਦੇਖਦੇ ਹੋ?
ਇਹ ਨਸ਼ਾ ਕਰਦੇ ਨੇ ਮਹਾਰਾਜ, ਨਸ਼ਾ ਕਰਦੇ ਨੇ, ਚਿੱਟੇ ਦਾ ਨਸ਼ਾ ਕਰਦੇ ਆ, ਰਾਤ ਚੋਰੀਆਂ ਕਰਦੇ, ਦਿਨੇ ਨਸ਼ਾ ਕਰਦੇ ਆ।
ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਨੂੰ? ਕੀ ਉਮਰ ਉਹਨਾਂ ਦੀ?
ਪੁਲਿਸ ਨੂੰ ਦੋ।
ਇਹ ਜਨਾਂ ਦੀ ਬਣ
ਕੀ ਦੱਸਿਆ ਜਾ ਰਿਹਾ ਕਿ ਪੁਲਿਸ ਇੱਕ ਪਾਸੇ ਚੋਰ ਨੂੰ ਛੱਡਿਆ ਜਾਂਦਾ, ਇੱਕ ਪਾਸੇ ਨੱਥ ਪਾਈ ਜਾਂਦੀ ਹੈ, ਕੀ ਗੱਲ, ਕੀ ਕਹਿਣਾ ਚਾਹੋਗੇ?
ਪੁਲਿਸ ਵੀ ਛੱਡ ਦਿੰਦੀ ਇਹਨਾਂ ਨੂੰ ਪੈਸੇ ਪੂਸੇ ਲੈ ਕੇ, ਤੇ ਪੁਲਿਸ ਕਿਹੜਾ ਵੀ।
ਹਾਂ, ਚਾਰ।
ਥੋੜਾ ਦੱਸ ਦਿਓ ਕੀ ਮਾਮਲਾ ਨੂੰ ਦੱਸ ਦਿਓ।
ਇਸੇ ਦੀ ਲਰਮ
ਥੋੜੀ ਉੱਚੀ ਬੋਲੋ।
ਇੱਕ ਅਨੰਦ ਕੁਆੜੀ ਦੇ ਨਾ ਕੋਲੋਂ ਗਲੀ ਨੰਬਰ 4 ਤੇ ਨਾ ਫੋਨ ਖੋਇਆ ਸੀ ਜਦੋਂ ਭੱਜਣ ਲੱਗੇ, ਪਬਲਿਕ ਦੀ ਮਦਦ ਨਾਲ ਕਾਬੂ ਕਰ ਲਿਆ ਦੋਨੋਂ ਮੋਟਰ ਸਮੇਤ ਐਕਟਿਵਾ।
ਜੀ।
ਉਹਨਾਂ ਨੇ ਬਣਦੀ ਕਾਰਵਾਈ ਕੀਤੀ ਜਾਊ।
ਸਰ, ਦੇਖਿਆ ਜਾਵੇ ਜਿਹਦਾ ਨਸ਼ਾ ਕਰਕੇ ਜਿਹੜਾ ਮੋਬਾਈਲ ਖੋਹ ਰਿਹਾ, ਕੀ ਕੀ
ਇਹ ਤਾਂ ਕੋਸ਼ਿਸ਼ ਕਰਾਂਗੇ, ਤਫਤੀਸ਼ ਕਰਾਂਗੇ ਨਾ ਥਾਣੇ ਜਾ ਕੇ।
ਮਹੱਲੇ ਵਾਲੇ ਕਹਿ ਕਿ ਨਸ਼ਾ ਕਰਦੇ ਪਏ ਆ, ਨਸ਼ਾ ਕੀਤਾ ਪਿਆ, ਮਹੱਲੇ ਵਾਲਿਆਂ ਨੇ ਦੱਸਿਆ।
ਲੱਗਦਾ ਤੇ ਨਸ਼ੇ ਦੇ ਹਾਲਤ ਹੀ ਲੱਗਦਾ ਇੱਕ।
ਹਾਂਜੀ, ਠੀਕ। ਚੈੱਕ ਕੀਤੀ ਜਾ ਰਹੀ ਆ ਮੌਕੇ ਤੇ, ਜਿਹੜੇ ਪ੍ਰਸ਼ਾਸਨ ਆ ਮੌਕੇ ਤੇ ਪਹੁੰਚਿਆ।
ਬੱਚਿਆਂ
ਕੁਝ ਵੀ ਗੱਲ ਚੋਰੀ ਲੱਗਦਾ ਹੁੰਦਾ ਤਾਂ ਜਾਣਾ ਕਿਹਦੇ ਕਿਹਦੀ ਐਕਟਿਵਾ ਕਿਹਦੀ ਆ ਕਿਹਦੀ ਚੱਪਲਾਂ ਚੁੱਪਲਾਂ, ਜੁੱਤੀਆਂ ਜੁੱਤੀਆਂ ਉਹ ਰੱਖੇ ਤੇ ਉਹਨਾਂ ਦੇ ਵਿੱਚ ਮੈਂ ਦੇ ਦੂੰਗਾ।
ਡਿੱਕੀ 'ਚ।
ਆ ਕੀ ਆ?
ਸੱਤ ਕਰਤਾਰ ਵਾਲੇ ਦਾ।
ਦੋਨੋਂ ਦਾ ਗਾੜੇ ਆ।
ਦੋਨਾਂ ਦੋਨਾਂ ਦੀ ਆ।
ਲੈ ਜਾਓ ਨਾਲ ਹੀ।
ਠੀਕ ਆ, ਚੱਲ ਕਾਰਡ ਜੀ।
ਹਾਂਜੀ, ਨੀਲਾ ਰਾਮ ਕਿੱਥੇ ਲੈ ਕੇ ਜਾਣ ਗੜੇ?